Jazbaati Zindagi Story 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਪਸੰਦ ਆਵੇਗੀ। ਰਿਸ਼ਮਨ ਦਾ ਮਨ ਅੱਜ ਸਵੇਰ ਤੋਂ ਕੱਚਾ ਹੋ ਰਿਹਾ ਸੀ। ਫਟਾਫਟ ਕੰਮ ਨਿਪਟਾਉਂਦੇ ਹੱਥ ਪ੍ਰਤਾਪ ਦੀਆਂ ਅੱਖਾਂ ਵਿੱਚ ਆਪਣੇ ਲਈ ਖਿਝ ਤੇ ਨਫ਼ਰਤ ਦੇ ਮਿਲੇ-ਜੁਲੇ ਭਾਵ ਦੇਖ ਕੇ ਠਠੰਬਰ ਗਏ। ਕਿੱਥੇ ਭੁੱਲ ਹੋ ਗਈ ਸੀ ਉਸ ਤੋਂ? ਮਲਟੀਨੈਸ਼ਨਲ ਕੰਪਨੀ ਦੇ ਹਜ਼ਾਰਾਂ ਲੋਕਾਂ ਨੂੰ ਸੰਭਾਲਦੀ CEO ਕਾਫੀ ਕੋਸ਼ਿਸ਼ਾਂ ਦੇ ਬਾਵਜੂਦ ਆਪਣਾ ਘਰ ਟੁੱਟਣ ਤੋਂ ਨਹੀਂ ਬਚਾ ਸਕੀ। ਮਨ ਵਿੱਚ ਦੱਬਿਆ ਦੁੱਖ ਤੇ ਹੰਝੂਆਂ ਦਾ ਵਹਿਣ ਅੱਖਾਂ ਦੇ ਰਸਤੇ ਰਾਹੀਂ ਬਾਹਰ ਆਉਣਾ ਚਾਹੁੰਦਾ ਸੀ, ਪਰ ਕਿਸੇ ਤਰ੍ਹਾਂ ਜਜ਼ਬ ਕਰ ਲਿਆ ਰਿਸ਼ਮਨ ਨੇ। ਚੁੱਪ ਜਿਹੀਆਂ ਉਦਾਸ ਕੰਧਾਂ ਤੇ ਪਰਾਏ ਹੁੰਦੇ ਆਪਣਿਆਂ ਦੇ ਵਿਚਕਾਰ ਰਹਿਣਾ ਬਹੁਤ ਮੁਸ਼ਕਲ ਲੱਗ ਰਿਹਾ ਸੀ। ਘਿਰਣਾ ਤੇ ਹੰਕਾਰ ਦੇ ਪਤਾ ਨਹੀਂ ਕਿਹੜੇ ਮਾੜੇ ਪਲਾਂ ਵਿੱਚ ਅਲੱਗ ਹੋਣ ਦਾ ਫੈਸਲਾ ਲੈ ਲਿਆ। ਉਹਨਾਂ ਦੀ ਕਾਗਜ਼ੀ ਖਾਨਾ ਪੂਰਤੀ ਦੇ ਲਈ ਦੋਨੋਂ 4 ਵਜੇ ਵਕੀਲ ਦੇ ਕੋਲ ਆਉਣ ਵਾਲੇ ਸੀ। ਘਰੋਂ ਨਿਕਲਦੇ ਹੋਏ ਰਿਸ਼ਮਨ ਦੇ ਪੈਰਾਂ ਵਿੱਚ ਜਿਵੇਂ ਬੇੜੀਆਂ ਬੱਝ ਗਈਆਂ ਸੀ। ਇੱਕ ਲੰਬਾ ਸਾਹ ਲੈਂਦੇ ਪੂਰੇ ਘਰ ਨੂੰ ਆਪਣੀਆਂ ਅੱਖਾਂ ਵਿੱਚ ਸਮੇਟ ਕੇ ਉਹ ਬਾਹਰ ਨਿਕਲੀ, ਜਿਵੇਂ ਹੁਣ ਸ਼ਾਇਦ ਕਦੇ ਵਾਪਸੀ ਹੀ ਨਾ ਹੋਵੇ। ਵਕੀਲ ਦੇ ਕੋਲ ਤਲਾਕਨਾਮੇ ਤੇ ਦਸਤਖਤ ਕਰਦੇ ਹੋਏ ਰਿਸ਼ਮਨ ਦੇ ਹੱਥ ਇੱਕ ਵਾਰ ਕੰਬੇ ਸੀ। ਚੋਰ ਨਜ਼ਰਾਂ ਨਾਲ ਦੇਖਿਆ ਤਾਂ ਪ੍ਰਤਾਪ ਦਾ ਵੀ ਇਹੀ ਹਾਲ ਸੀ। ਦੋਨੋਂ ਚੁੱਪਚਾਪ ਹੀ ਬਾਹਰ ਨਿਕਲੇ ਸੀ। ਚਰਚਗੇਟ ਸਟੇਸ਼ਨ ਤੇ ਪਹੁੰਚਦੇ ਹੀ ਪ੍ਰਤਾਪ ਨੇ ਚੁੱਪ ਤੋੜੀ। ਤੂੰ ਘਰ ਪਹੁੰਚ, ਮੈਂ ਬਾਅਦ ਵਿੱਚ ਆਉਂਗਾ, ਤੇ ਉੱਤਰ ਦਾ ਇੰਤਜ਼ਾਰ ਕੀਤੇ ਬਿਨਾਂ ਹੀ ਦਰਵਾਜ਼ੇ ਤੋਂ ਬਾਹਰ ਨਿਕਲ ਗਿਆ। ਹੁਣ ਮੇਰਾ ਸਾਥ ਘਰ ਤੱਕ ਵੀ ਚੰਗਾ ਨਹੀਂ ਲੱਗ ਰਿਹਾ। ਰਿਸ਼ਮਨ ਦਾ ਮਨ ਰੋ ਰਿਹਾ ਸੀ। ਸ਼ਾਇਦ ਬਾਹਰ ਦੀ ਜ਼ੋਰਦਾਰ ਬਾਰਿਸ਼ ਵੀ ਉਸ ਦਾ ਸਾਥ ਦੇ ਰਹੀ ਸੀ। ਲੋਕਲ ਟ੍ਰੇਨ ਵਿੱਚ ਬੈਠਦੇ ਹੀ ਉਸ ਦੇ ਵਿਚਾਰਾਂ ਦੀ ਲੜੀ ਫਿਰ ਸ਼ੁਰੂ ਹੋ ਗਈ। ਕਿੰਨਾ ਪਿਆਰ ਕਰਦੇ ਸੀ ਦੋਨੋਂ ਇੱਕ ਦੂਜੇ ਨਾਲ। ਪਿਆਰ ਦੇ ਸਮੁੰਦਰ ਵਿੱਚ ਡੁੱਬੇ ਰਹਿੰਦੇ। ਦੋਨਾਂ ਦੇ ਪਰਿਵਾਰ ਇਸ ਵਿਆਹ ਦੇ ਖਿਲਾਫ ਸੀ। ਸਾਰੀਆਂ ਮੁਸ਼ਕਲਾਂ ਝੱਲ ਕੇ ਆਪਸੀ ਵਿਸ਼ਵਾਸ ਦੇ ਸਹਾਰੇ 2 ਸਾਲ ਦਾ ਲੰਬਾ ਅੰਤਰਾਲ ਗੁਜ਼ਰ ਗਿਆ ਸੀ। ਬੀਤਦੇ ਸਮੇਂ ਨੇ ਪਿਆਰ ਦੀ ਨੀਂਹ ਹੋਰ ਮਜ਼ਬੂਤ ਕਰ ਦਿੱਤੀ ਸੀ, ਪਰ ਦੋਨਾਂ ਦੇ ਪਰਿਵਾਰ ਵਾਲਿਆਂ ਦਾ ਦਿਲ ਫਿਰ ਵੀ ਨਹੀਂ ਸੀ ਪਿਘਲਿਆ। ਹੁਣ ਹੋਰ ਇੰਤਜ਼ਾਰ ਨਾ ਕਰਦੇ ਹੋਏ ਦੋਨਾਂ ਨੇ ਕੋਰਟ ਮੈਰਿਜ ਕਰ ਲਈ। ਦਹਿਲੀਜ਼ ਲੰਘਦੇ ਹੀ ਰਿਸ਼ਮਨ ਗਿੱਲ ਹੁਣ ਰਿਸ਼ਮਨ ਠਾਕੁਰ ਬਣ ਗਈ। ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਸੀ। ਦਫ਼ਤਰ ਤੋਂ ਘਰ ਵਾਪਸੀ ਲਈ ਦੋਨੋਂ ਹੀ ਬੇਸਬਰੀ ਨਾਲ ਇੰਤਜ਼ਾਰ ਕਰਦੇ, ਪਰ ਹੌਲੀ-ਹੌਲੀ ਇਹ ਪਿਆਰ ਪਤਾ ਨਹੀਂ ਕਿੱਥੇ ਗੁਆਚਦਾ ਚਲਾ ਗਿਆ। ਪਿਆਰ ਦੀ ਜਗ੍ਹਾ ਕੜਵਾਹਟ ਨੇ ਲੈ ਲਈ। ਬਾਂਦਰਾ ਸਟੇਸ਼ਨ ਨਜ਼ਦੀਕ ਆਉਣ ਲੱਗਾ। ਵਿਚਾਰਾਂ ਨੂੰ ਝਟਕਾ ਦੇ ਕੇ ਰਿਸ਼ਮਨ ਉੱਠ ਕੇ ਦਰਵਾਜ਼ੇ ਤੱਕ ਆਈ ਕਿ ਅਚਾਨਕ ਭਿਆਨਕ ਆਵਾਜ਼ ਨਾਲ ਜ਼ੋਰਦਾਰ ਬੰਬ ਵਿਸਫੋਟ ਹੋਇਆ।
ਉਹ ਕੁਝ ਸਮਝ ਸਕਦੀ, ਇਸ ਤੋਂ ਪਹਿਲਾਂ ਹੀ ਜ਼ੋਰਦਾਰ ਧੱਕੇ ਨਾਲ ਉਹ ਦਰਵਾਜ਼ੇ ਤੋਂ ਬਾਹਰ ਸੁੱਟ ਦਿੱਤੀ ਗਈ। ਸਿਰ ਝੰਜੋੜਿਆ ਗਿਆ। ਚਾਰੇ ਪਾਸੇ ਖੂਨ ਹੀ ਖੂਨ, ਮਾਸ ਦੇ ਚੀਥੜੇ ਤੇ ਚੀਕਾਂ। ਅਰਧ ਬੇਹੋਸ਼ੀ ਵਿੱਚ ਹੀ ਉਸਨੇ ਵੇਖਿਆ ਕਿ ਕੁਝ ਲੋਕ ਉਸ ਨੂੰ ਚੱਕ ਕੇ ਦੌੜ ਰਹੇ ਹਨ। ਦਰਦਾਂ ਦੀ ਚੀਸ ਪੂਰੇ ਸਰੀਰ ਵਿੱਚ ਫੈਲ ਗਈ। ਅੱਖਾਂ ਦੇ ਅੱਗੇ ਹਨੇਰਾ ਛਾ ਗਿਆ। ਸ਼ਾਇਦ ਬੇਹੋਸ਼ ਹੋ ਗਈ ਸੀ ਉਹ। ਪ੍ਰਤਾਪ ਥੱਕੇ ਥੱਕੇ ਕਦਮਾਂ ਨਾਲ ਘਰ ਜਾਣ ਲਈ ਚਰਚ ਗੇਟ ਪਹੁੰਚਿਆ। ਬਾਹਰ ਦੀ ਦੁਨੀਆ ਤੋਂ ਬੇਖਬਰ ਆਪਣੀ ਹੀ ਧੁਨ ਵਿੱਚ ਗਵਾਚਿਆ ਹੋਇਆ ਸੀ। ਸਟੇਸ਼ਨ ਤੇ ਬਹੁਤ ਭੀੜ ਸੀ। ਲੋਕ ਗੱਲਾਂ ਕਰ ਰਹੇ ਸੀ। ਪਿਛਲੇ ਹਫ਼ਤੇ ਤੇਜ਼ ਮੀਂਹ ਨੇ ਤਾਂ ਸਾਹ ਔਖਾ ਕੀਤਾ ਹੋਇਆ ਸੀ। ਉਸ ਤੋਂ ਬਾਅਦ ਭਿਵੰਡੀ ਵਿੱਚ ਦੰਗਾ ਦਹਿਸ਼ਤ ਫੈਲ ਗਿਆ। 2 ਦਿਨ ਪਹਿਲਾਂ ਸ਼ਾਇਦ ਸ਼ਿਵ ਸੈਨਾ ਦੀ ਤੋੜਫੋੜ ਤੋਂ ਡਰੇ ਹੋਏ ਲੋਕ ਸੰਭਲੇ ਵੀ ਨਹੀਂ ਸੀ ਕਿ ਅੱਜ 11 ਜੁਲਾਈ ਦਾ ਇਹ ਬੰਬ ਵਿਸਫੋਟ। ਪਤਾ ਨਹੀਂ ਹੋਰ ਕੀ ਕੀ ਦੇਖਣਾ ਬਾਕੀ ਆ। ਬੰਬ ਵਿਸਫੋਟ? ਪ੍ਰਤਾਪ ਦੇ ਕੰਨ ਖੜੇ ਹੋ ਗਏ। ਪੁੱਛਣ ਤੇ ਪਤਾ ਲੱਗਿਆ 7 ਜਗ੍ਹਾ ਤੇ ਬੰਬ ਵਿਸਫੋਟ ਹੋਏ ਹਨ, ਉਹ ਵੀ ਪਹਿਲੀ ਸ਼੍ਰੇਣੀ ਦੇ ਡੱਬੇ ਵਿੱਚ। ਪ੍ਰਤਾਪ ਦੇ ਤਾਂ ਹੋਸ਼ ਉੱਡ ਗਏ, ਹੱਥ ਪੈਰ ਕੰਬਣ ਲੱਗੇ। ਰਿਸ਼ਮਨ! ਉਹ ਬਹੁਤ ਜ਼ੋਰ ਨਾਲ ਚੀਕਿਆ। ਸਿਰ ਫੜ ਕੇ ਹੇਠਾਂ ਬੈਠ ਗਿਆ ਤੇ ਚੀਕਾਂ ਮਾਰ-ਮਾਰ ਕੇ ਰੋਣ ਲੱਗਾ। ਬੰਬ ਵਿਸਫੋਟ 6:24 ਤੇ ਬਾਂਦਰਾ ਵਿੱਚ ਹੋਇਆ ਸੀ ਤੇ ਰਿਸ਼ਮਨ ਉਸੇ ਟ੍ਰੇਨ ਵਿੱਚ ਸੀ। ਲੋਕਾਂ ਨੇ ਪ੍ਰਤਾਪ ਨੂੰ ਸੰਭਾਲਿਆ ਤੇ ਉਸ ਨੂੰ ਫੋਨ ਕਰਨ ਦੀ ਸਲਾਹ ਦਿੱਤੀ। ਹਾਂ ਹਾਂ ਹਾਂ, ਫੋਨ ਕਰਦਾ ਹਾਂ। ਕੰਬਦੇ ਹੱਥਾਂ ਨਾਲ ਪਤਾ ਨਹੀਂ ਕਿੰਨੀ ਵਾਰ ਡਾਇਲ ਕਰਦਾ ਰਿਹਾ, ਪਰ ਫੋਨ ਨਹੀਂ ਲੱਗਿਆ। ਨਾ ਹੀ ਮੋਬਾਈਲ ਤੇ ਨਾ ਹੀ ਘਰ ਦਾ। ਲੱਗਦਾ ਵੀ ਕਿਵੇਂ? ਲਗਭਗ ਸਾਰੇ ਮੁੰਬਈ ਵਾਸੀ ਤੇ ਦੂਜੇ ਸ਼ਹਿਰਾਂ ਵਿੱਚ ਰਹਿਣ ਵਾਲੇ ਲੋਕ ਆਪਣੇ ਘਰ ਵਾਲਿਆਂ ਤੇ ਰਿਸ਼ਤੇਦਾਰਾਂ ਦੀ ਸਲਾਮਤੀ ਜਾਣਨ ਦੇ ਲਈ ਫੋਨ ਕਰ ਰਹੇ ਸੀ। ਇਸ ਨਾਲ ਸਾਰੇ ਨੈਟਵਰਕ ਜਾਮ ਹੋ ਗਏ ਸੀ। ਰਾਤ ਕਾਫੀ ਹੋ ਗਈ ਸੀ। ਪ੍ਰਤਾਪ ਛੇਤੀ ਤੋਂ ਛੇਤੀ ਬਾਂਦਰਾ ਪਹੁੰਚਣਾ ਚਾਹੁੰਦਾ ਸੀ, ਪਰ ਟ੍ਰੇਨਾਂ ਰੱਦ ਹੋ ਗਈਆਂ ਸੀ। ਲੋਕਾਂ ਦੀ ਵੱਡੀ ਭੀੜ ਜਮ੍ਹਾਂ ਹੋ ਗਈ ਸੀ। ਹਰ ਕੋਈ ਚਰਚ ਗੇਟ ਤੇ ਪੈਦਲ ਹੀ ਭੁੱਖਾ ਪਿਆਸਾ ਆਪਣੇ ਆਪਣੇ ਘਰਾਂ ਵੱਲ ਭੱਜ ਰਿਹਾ ਸੀ, ਅਨੇਕ ਸ਼ੰਕਾਵਾਂ ਦੇ ਨਾਲ ਕਿ ਸਾਡਾ ਕੋਈ ਆਪਣਾ ਤਾਂ ਇਸ ਵਿਸਫੋਟ ਵਿੱਚ ਨਹੀਂ। ਇਹਨਾਂ ਭੱਜਦੇ ਪੈਰਾਂ ਨੂੰ ਤਾਕਤ ਦੇਣ ਦੇ ਲਈ ਲੋਕ ਰਸਤੇ ਵਿੱਚ ਮਦਦ ਕਰਨ ਦੇ ਲਈ ਖੜੇ ਸੀ। ਸਥਾਨਕ ਨਿਵਾਸੀ ਤੇ ਸਮਾਜ ਸੇਵੀ ਸੰਸਥਾਵਾਂ ਦੇ ਕਾਰਜਕਰਤਾ ਪੀਣ ਦੇ ਪਾਣੀ ਤੋਂ ਲੈ ਕੇ ਚਾਹ ਬਿਸਕੁਟ ਤੱਕ ਬੜੇ ਹੀ ਅਨੁਸ਼ਾਸਿਤ ਤਰੀਕੇ ਨਾਲ ਵੰਡ ਰਹੇ ਸੀ, ਕਿਤੇ ਕਿਤੇ ਨਿਮਰਤਾ ਸਹਿਤ ਤੇ ਕਿਤੇ ਥੋੜੀ ਪਿਆਰੀ ਜਿਹੀ ਜ਼ਬਰਦਸਤੀ ਦੇ ਨਾਲ। ਉਹਨਾਂ ਅਣਜਾਣ ਲੋਕਾਂ ਦਾ ਪਿਆਰ ਤੇ ਆਪਣਾਪਨ ਦੇਖ ਪ੍ਰਤਾਪ ਦੀਆਂ ਅੱਖਾਂ ਮੱਲੋ ਮੱਲੀ ਭਿੱਜ ਗਈਆਂ। ਕਿਸੇ ਤਰ੍ਹਾਂ ਪ੍ਰਤਾਪ ਬਾਂਦਰਾ ਸਟੇਸ਼ਨ ਪਹੁੰਚਿਆ। ਉੱਥੋਂ ਦਾ ਦ੍ਰਿਸ਼ ਦੇਖ ਕੇ ਉਸ ਦਾ ਦਿਲ ਬਹੁਤ ਡਰ ਗਿਆ।
ਮ੍ਰਿਤਕਾਂ ਦੇ ਸਰੀਰ ਇੱਧਰ-ਉੱਧਰ ਬਿਖਰੇ ਪਏ ਸੀ, ਹੱਥ ਕਿਤੇ ਤੇ ਪੈਰ ਕਿਤੇ, ਸਭ ਪਾਸੇ ਖੂਨ ਤੇ ਮਾਸ ਦੇ ਟੁਕੜੇ। ਦਰਦ ਨਾਲ ਚੀਕਦੇ ਜ਼ਖਮੀ ਲੋਕਾਂ ਦਾ ਬਿਖਰਿਆ ਸਮਾਨ, ਟ੍ਰੇਨ ਦੀਆਂ ਟੁੱਟੀਆਂ ਹੋਈਆਂ ਖੂਨ ਨਾਲ ਲਿਬੜੀਆਂ ਖਿੜਕੀਆਂ, ਉਖੜੀਆਂ ਹੋਈਆਂ ਸੀਟਾਂ ਵਿਸਫੋਟ ਦੀ ਤੀਬਰਤਾ ਬਿਆਨ ਕਰ ਰਹੀਆਂ ਸੀ। ਆਸ-ਪਾਸ ਦੇ ਲੋਕ ਘਰਾਂ ਵਿੱਚ ਡਰ ਕੇ ਸੁੰਗੜ ਕੇ ਬੈਠਣ ਦੀ ਬਜਾਏ ਜ਼ਖਮੀ ਲੋਕਾਂ ਨੂੰ ਛੇਤੀ ਤੋਂ ਛੇਤੀ ਹਸਪਤਾਲ ਪਹੁੰਚਾ ਰਹੇ ਸੀ। ਘਰਾਂ ਦੀਆਂ ਚਾਦਰਾਂ, ਸਾੜੀਆਂ ਤੋਂ ਸਟ੍ਰੈਚਰ ਦਾ ਕੰਮ ਲਿਆ ਜਾ ਰਿਹਾ ਸੀ। ਕਿੱਥੇ ਹੈ ਰਿਸ਼ਮਨ? ਪ੍ਰਤਾਪ ਦੀਆਂ ਤਾਂ ਜਿਵੇਂ ਧੜਕਣਾਂ ਹੀ ਰੁਕ ਗਈਆਂ ਸੀ। ਓਹੋ, ਇੱਥੇ ਹੀ ਤਾਂ ਹਾਂ, ਤੁਸੀਂ ਵੀ ਨਾ ਬੇਕਾਰ ਹੀ ਰੌਲਾ ਪਾਉਣ ਲੱਗ ਜਾਂਦੇ ਆ। ਪ੍ਰਤਾਪ ਦੀ ਜਾਨ ਵਿੱਚ ਜਾਨ ਆਈ। ਅੱਖਾਂ ਵਿੱਚ ਚਮਕ ਲਈ ਉਸਨੇ ਪਿੱਛੇ ਮੁੜ ਕੇ ਦੇਖਿਆ। ਓਹ ਨਹੀਂ, ਇਹ ਤਾਂ ਉਸਦਾ ਭਰਮ ਸੀ। ਇਹ ਤਾਂ ਘਰ ਦੇ ਰੋਜ਼ਾਨਾ ਦੇ ਸੰਵਾਦ ਸੀ। ਪ੍ਰਤਾਪ ਪੁਕਾਰਦਾ ਤੇ ਰਿਸ਼ਮਨ ਇਸੇ ਤਰ੍ਹਾਂ ਜਵਾਬ ਦਿੰਦੀ। ਉਸ ਦੀ ਪ੍ਰੋਜੈਕਟ ਰਿਪੋਰਟ ਦੇ ਲਈ ਪੂਰੀ ਰਾਤ ਜਾਗਦੀ ਰਹਿੰਦੀ। ਉਸ ਦੇ ਨਾਲ ਵੱਖਰੇ ਵੱਖਰੇ ਸਬਜੈਕਟ ਲੱਭਦੀ, ਉਸ ਦਾ ਮਾਰਗਦਰਸ਼ਨ ਕਰਦੀ। ਰਿਸ਼ਮਨ ਉਸ ਨੂੰ ਯਾਦ ਆਉਣ ਲੱਗੀ। ਕੰਮ ਕਰਦੇ ਕਰਦੇ ਝਪਕੀ ਲੱਗਣ ਤੇ ਉਹ ਸੌਂ ਜਾਂਦਾ, ਪਰ ਸਵੇਰੇ ਉਸ ਨੂੰ ਸਾਰੀ ਰਿਪੋਰਟ ਟਾਈਪਿੰਗ ਕਰਕੇ ਪ੍ਰਿੰਟ ਆਊਟ ਦੇ ਨਾਲ ਤਿਆਰ ਮਿਲਦੀ। ਇਹ ਰਿਸ਼ਮਨ ਦਾ ਹੀ ਕਮਾਲ ਸੀ, ਜਦਕਿ ਉਸਨੇ ਵੀ ਸਵੇਰੇ ਘਰ ਦੇ ਸਾਰੇ ਕੰਮ ਨਿਪਟਾ ਕੇ ਦਫ਼ਤਰ ਜਾਣਾ ਹੁੰਦਾ ਸੀ। ਇੱਕ ਦਿਨ ਉਸਦੇ ਬਿਮਾਰ ਹੋਣ ਤੇ ਮਨ੍ਹਾ ਕਰਨ ਦੇ ਬਾਵਜੂਦ ਰਿਸ਼ਮਨ ਆਪਣਾ ਪ੍ਰੈਜੈਂਟੇਸ਼ਨ ਛੱਡ ਕੇ ਸਾਰਾ ਦਿਨ ਉਸਦੇ ਸਿਰਹਾਣੇ ਬੈਠੀ ਰਹੀ, ਜਦਕਿ ਇਸੇ ਪ੍ਰੈਜੈਂਟੇਸ਼ਨ ਤੋਂ ਬਾਅਦ ਉਸਨੂੰ ਪ੍ਰਮੋਸ਼ਨ ਮਿਲਣਾ ਲਗਭਗ ਤੈਅ ਸੀ। ਪੁਰਾਣੀਆਂ ਗੱਲਾਂ ਯਾਦ ਕਰਕੇ ਸੋਚਾਂ ਵਿੱਚ ਪੈ ਗਿਆ ਸੀ ਪ੍ਰਤਾਪ। ਇਹੋ ਜਿਹੀ ਗੁਣੀ, ਪ੍ਰਤਿਭਾਸ਼ਾਲੀ, ਪਰਫੈਕਟ ਤੇ ਪਿਆਰ ਕਰਨ ਵਾਲੀ ਪਤਨੀ ਨੂੰ ਉਹ ਤਲਾਕ ਦੇਣ ਜਾ ਰਿਹਾ ਸੀ। ਰਿਸ਼ਮਨ ਦਾ ਪਹਿਲਾਂ ਖਾ ਲੈਣਾ, ਉਸ ਨੂੰ ਖਾਣੇ ਲਈ ਨਾ ਪੁੱਛਣਾ, ਘਰ ਨੂੰ ਸਲੀਕੇ ਨਾਲ ਨਾ ਰੱਖਣਾ ਜਾਂ ਪ੍ਰਤਾਪ ਦਾ ਚੀਜ਼ਾਂ ਨੂੰ ਬੇਤਰਤੀਬ ਰੱਖਣਾ, ਗਿੱਲਾ ਤੌਲੀਆ ਬਿਸਤਰੇ ਤੇ ਸੁੱਟ ਦੇਣਾ, ਇੱਕ ਦੂਜੇ ਦੇ ਲਈ ਸਮਾਂ ਨਾ ਹੋਣਾ, ਇਹ ਸਭ ਤਾਂ ਇੰਨੇ ਵੱਡੇ ਝਗੜੇ ਦੀ ਵਜ੍ਹਾ ਨਹੀਂ ਹੋ ਸਕਦੇ ਕਿ ਤਲਾਕ ਹੀ ਲੈ ਲਿਆ ਜਾਵੇ। ਕੀ ਸਾਡਾ ਈਗੋ ਸਾਡੇ ਪਿਆਰ ਤੋਂ ਵੱਡਾ ਹੋ ਗਿਆ ਸੀ? ਤੇ ਇਸ ਪਿਆਰ ਦਾ ਅਹਿਸਾਸ ਹੋਣ ਦੇ ਲਈ ਇਸ ਹਾਦਸੇ ਦਾ ਹੋਣਾ ਜ਼ਰੂਰੀ ਸੀ? ਜੇਕਰ ਉਹ ਪਹਿਲਾਂ ਹੀ ਸਮਝ ਗਿਆ ਹੁੰਦਾ ਤਾਂ ਸ਼ਾਇਦ ਰਿਸ਼ਮਨ ਨੂੰ ਇਸ ਤਰ੍ਹਾਂ ਨਾ ਗਵਾਉਂਦਾ। ਲਾਹਨਤ ਹੈ ਉਸ ਤੇ। ਕਿੱਥੇ ਹੈ ਰਿਸ਼ਮਨ? ਚਲਦੇ ਚਲਦੇ ਥੱਕ ਗਿਆ ਸੀ। ਪ੍ਰਤਾਪ ਦਾ ਇੱਕ ਪਾਸੇ ਡਰ ਨਾਲ ਪਾਗਲ ਮਨ ਤੇ ਦੂਜੇ ਪਾਸੇ ਟੀਵੀ ਤੇ ਦਿਖਾਇਆ ਜਾਂਦਾ ਹਾਹਾਕਾਰ ਉਸ ਨੂੰ ਇੱਕ ਹਸਪਤਾਲ ਤੋਂ ਦੂਸਰੇ ਹਸਪਤਾਲ ਦੇ ਚੱਕਰ ਕੱਢਣ ਲਈ ਮਜਬੂਰ ਕਰ ਰਿਹਾ ਸੀ। ਹਸਪਤਾਲਾਂ ਦੀ ਵਿਵਸਥਾ ਤਾਂ ਹੋਰ ਵੀ ਭਿਅੰਕਰ ਸੀ। ਚਾਰੇ ਪਾਸੇ ਰੌਲਾ ਰੱਪਾ। ਹੈਲੋ, 50 ਬੈੱਡ ਹੋਰ ਭਿਜਵਾਓ, ਐਂਬੂਲੈਂਸ ਪਲੇਟਫਾਰਮ ਤੇ ਭੇਜੋ, ਸਰਜਨ ਐਨਸਥੈਟਿਕਸ ਨੂੰ ਕਾਲ ਕਰੋ। ਨਾਲ ਹੀ ਤਸੱਲੀ ਦੇ ਸ਼ਬਦ, ਘਬਰਾਉਣਾ ਨਹੀਂ, ਸਭ ਕੁਝ ਠੀਕ ਹੋ ਜਾਵੇਗਾ। ਡਾਕਟਰ ਜੀ ਜਾਨ ਨਾਲ ਸੇਵਾ ਵਿੱਚ ਲੱਗੇ ਸੀ।
ਡਾਕਟਰਾਂ ਦੁਆਰਾ ਖੂਨਦਾਨ ਦੀ ਅਪੀਲ ਕਰਨ ਨਾਲ ਪਹਿਲਾਂ ਹੀ ਹਸਪਤਾਲ ਦੇ ਬਾਹਰ ਲੱਗੀ ਲੰਬੀ ਲਾਈਨ ਨੇ 2 ਘੰਟਿਆਂ ਵਿੱਚ ਹੀ ਖੂਨ ਦਾ ਸਟਾਕ ਪੂਰਾ ਕਰ ਦਿੱਤਾ। ਇਸ ਵਿਲੱਖਣ ਤੇਜ਼ੀ ਭਾਵਨਾ ਤੇ ਆਪਣੇਪਨ ਨੇ ਪ੍ਰਤਾਪ ਨੂੰ ਹਿੰਮਤ ਬਣਾਈ ਤੇ ਰਿਸ਼ਮਨ ਦੇ ਜਿਉਂਦੇ ਰਹਿਣ ਦੀ ਆਸ ਵੀ ਜਗਾਈ। ਉਸ ਨੂੰ ਲੱਗਿਆ ਪੂਰਾ ਮੁੰਬਈ ਸ਼ਹਿਰ ਸਾਰੀ ਰਾਤ ਨਹੀਂ ਸੁੱਤਾ ਤੇ ਉਸ ਵਰਗੇ ਅਨੇਕਾਂ ਸ਼ੋਕਗ੍ਰਸਤ ਲੋਕਾਂ ਦੇ ਦੁੱਖ ਵਿੱਚ ਪ੍ਰਤੱਖ ਅਪਰਤੱਖ ਰੂਪ ਨਾਲ ਸ਼ਾਮਿਲ ਹੈ। ਇਸ ਆਖਰੀ ਹਸਪਤਾਲ ਵਿੱਚ ਉਹ ਬਹੁਤ ਮੁਸ਼ਕਲ ਨਾਲ ਹੀ ਅੰਦਰ ਵੜਿਆ ਸੀ। ਨਿਰਾਸ਼ਾ ਭਰੀਆਂ ਨਜ਼ਰਾਂ ਚਾਰੇ ਪਾਸੇ ਘੁਮਾਈਆਂ, ਪਰ ਅਸਫਲ ਰਿਹਾ। ਵਾਪਸ ਜਾਂਦੇ ਪੈਰਾਂ ਨੂੰ ਕਿਸੇ ਦੇ ਦਰਦ ਨਾਲ ਕੁਰਲਾਉਣ ਦੀ ਆਵਾਜ਼ ਨੇ ਰੋਕ ਲਿਆ। ਮੁੜ ਕੇ ਦੇਖਿਆ, ਕੋਨੇ ਵਾਲੇ ਬੈੱਡ ਦੇ ਹੱਥਾਂ ਵਿੱਚ ਨਾਲੀਆਂ ਤੇ ਵੈਂਟੀਲੇਟਰ ਲਾਏ ਹੋਏ ਕੋਈ ਲੇਟਿਆ ਹੋਇਆ ਸੀ। ਗੌਰ ਨਾਲ ਵੇਖਿਆ, ਉਹ ਰਿਸ਼ਮਨ ਹੀ ਸੀ। ਉਸ ਨੂੰ ਆਪਣੀਆਂ ਅੱਖਾਂ ਤੇ ਕਿਸਮਤ ਤੇ ਵਿਸ਼ਵਾਸ ਨਹੀਂ ਸੀ ਹੋ ਰਿਹਾ। ਉਹ ਰਿਸ਼ਮਨ ਦੇ ਮੱਥੇ ਤੇ ਹੱਥ ਫੇਰਨ ਲੱਗਾ। ਰਿਸ਼ਮਨ, ਉੱਠ, ਮੈਂ ਆ ਗਿਆ ਹਾਂ, ਉੱਠ ਨਾ ਰਿਸ਼ਮਨ। ਪਰ ਉਹ ਬੇਹੋਸ਼ ਹੋ ਚੁੱਕੀ ਸੀ। ਉਸ ਦਾ ਹੱਥ ਆਪਣੇ ਹੱਥਾਂ ਵਿੱਚ ਲਈ ਉਸ ਤੋਂ ਮਾਫੀ ਮੰਗਦਾ, ਗੱਲਾਂ ਕਰਦਾ ਪ੍ਰਤਾਪ ਪੂਰੀ ਰਾਤ ਜਾਗਦਾ ਰਿਹਾ। ਇਸ ਭਿਆਨਕ ਬੰਬ ਵਿਸਫੋਟ ਵਿੱਚ ਰਿਸ਼ਮਨ ਦੇ ਬਚਣ ਨੂੰ ਇੱਕ ਚਮਤਕਾਰ ਮੰਨ ਕੇ ਉਹ ਪਰਮਾਤਮਾ ਦਾ ਬਹੁਤ ਧੰਨਵਾਦ ਕਰਦਾ ਰਿਹਾ। ਅੱਜ 3 ਦਿਨਾਂ ਬਾਅਦ ਰਿਸ਼ਮਨ ਨੇ ਅੱਖਾਂ ਖੋਲ੍ਹੀਆਂ। ਸ਼ਾਇਦ ਇਹ ਪ੍ਰਤਾਪ ਦਾ ਪਿਆਰ ਹੀ ਸੀ ਜੋ ਉਸ ਨੂੰ ਮੌਤ ਦੇ ਮੂੰਹ ਵਿੱਚੋਂ ਕੱਢ ਲਿਆਇਆ ਸੀ। ਵੈਂਟੀਲੇਟਰ ਹਟਾ ਦਿੱਤਾ ਗਿਆ। ਹੁਣ ਖਤਰਾ ਟਲ ਗਿਆ ਹੈ, ਡਾਕਟਰ ਨੇ ਕਿਹਾ। Thank you doctor Sahib, thank you. ਭਰੀਆਂ ਅੱਖਾਂ ਨਾਲ ਪ੍ਰਤਾਪ ਡਾਕਟਰ ਦੇ ਪੈਰਾਂ ਵਿੱਚ ਡਿੱਗ ਪਿਆ। ਰਿਸ਼ਮਨ ਵੀ ਹੈਰਾਨੀ ਨਾਲ ਪ੍ਰਤਾਪ ਦੇ ਉਦਾਸ ਤੇ ਹੰਝੂਆਂ ਭਰੇ ਚਿਹਰੇ, ਸੁੰਨੀਆਂ ਅੱਖਾਂ ਤੇ ਵਧੀ ਹੋਈ ਦਾੜ੍ਹੀ ਨੂੰ ਦੇਖ ਰਹੀ ਸੀ। ਉਸ ਦਾ ਹੱਥ ਆਪਣੇ ਹੱਥਾਂ ਵਿੱਚ ਲੈ ਕੇ ਪ੍ਰਤਾਪ ਬਹੁਤ ਕੁਝ ਕਹਿ ਰਿਹਾ ਸੀ, ਪਰ ਰਿਸ਼ਮਨ ਕੁਝ ਵੀ ਸਮਝ ਨਹੀਂ ਸੀ ਸਕੀ। ਵਿਸਫੋਟ ਦੀ ਭਿਆਨਕ ਆਵਾਜ਼ ਨਾਲ ਉਸ ਦੀ ਸੁਣਨ ਦੀ ਸ਼ਕਤੀ ਚਲੀ ਗਈ ਹੈ, ਡਾਕਟਰ ਨੇ ਉਸ ਨੂੰ ਦੱਸਿਆ। ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਲਗਭਗ ਸਾਰੇ ਮਰੀਜ਼ਾਂ ਦੀ ਇਹੀ ਸਮੱਸਿਆ ਹੈ। 1 ਤੋਂ 3 ਮਹੀਨਿਆਂ ਦੇ ਵਿੱਚ ਵਿੱਚ ਇਹ ਸਮੱਸਿਆ ਆਪਣੇ ਆਪ ਠੀਕ ਹੋ ਜਾਵੇਗੀ। ਪ੍ਰਤਾਪ ਨੇ ਸੁੱਖ ਦਾ ਸਾਹ ਲਿਆ ਸੀ। ਹੱਥਾਂ ਵਿੱਚ ਹੱਥ ਫੜੀ ਦੋਨੋਂ ਬਹੁਤ ਦੇਰ ਤੱਕ ਰੋਂਦੇ ਰਹੇ, ਪਰ ਇਹ ਖੁਸ਼ੀ ਦੇ ਹੰਝੂ ਸੀ। ਉਹਨਾਂ ਦਾ ਪਿਆਰ ਖਤਮ ਥੋੜੀ ਹੋਇਆ ਸੀ। ਉਹ ਤਾਂ ਜੰਮੀ ਹੋਈ ਕਾਈ ਦੇ ਹੇਠਾਂ ਰੁਕੇ ਪਾਣੀ ਦੀ ਤਰ੍ਹਾਂ ਸੀ। ਹੁਣ ਤਾਂ ਇਹ ਜੰਮੀ ਹੋਈ ਪਰਤ ਵੀ ਹਟ ਚੁੱਕੀ ਸੀ। ਜ਼ਿੰਦਗੀ ਤੇ ਮੌਤ ਦੇ ਵਿਚਕਾਰ ਜੂਝਦੀ ਰਿਸ਼ਮਨ ਨੂੰ ਪ੍ਰਤਾਪ ਨੂੰ ਅਹਿਸਾਸ ਦਿਵਾਇਆ ਸੀ ਕਿ ਉਹ ਰਿਸ਼ਮਨ ਨਾਲ ਹਜੇ ਵੀ ਪਿਆਰ ਕਰਦਾ ਹੈ। ਨਾਲ ਹੀ ਇਹ ਵੀ ਕਿ ਛੋਟੇ-ਮੋਟੇ ਝਗੜੇ ਤਾਂ ਹਰ ਗ੍ਰਹਿਸਥੀ ਵਿੱਚ ਹੁੰਦੇ ਰਹਿੰਦੇ ਹਨ, ਉਹਨਾਂ ਨੂੰ ਜ਼ਿਆਦਾ ਤੂਲ ਦੇਣਾ ਠੀਕ ਨਹੀਂ। ਪ੍ਰਤਾਪ ਦੇ ਇਸ ਪਿਆਰ, ਲਗਾਅ ਤੇ ਦੇਖਭਾਲ ਨੂੰ ਰਿਸ਼ਮਨ ਵੀ ਮਹਿਸੂਸ ਕਰ ਰਹੀ ਸੀ ਤੇ ਪਛਤਾ ਰਹੀ ਸੀ।
ਸਭ ਕੁਝ ਪਹਿਲਾਂ ਵਾਂਗ ਹੋ ਗਿਆ ਸੀ। ਇਸ ਬੰਬ ਧਮਾਕੇ ਨੇ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਉਜਾੜ ਦਿੱਤੀਆਂ, ਪਰ ਇੱਕ ਜ਼ਿੰਦਗੀ ਸਵਾਰ ਦਿੱਤੀ। ਰਸ਼ਮਨ ਦੇ ਮੂੰਹ ਚੋਂ ਅਜੀਬ ਜਿਹੀ ਚੀਕ ਸੁਣ ਕੇ ਪ੍ਰਤਾਪ ਨੇ ਸਿਰ ਚੁੱਕ ਕੇ ਸਾਹਮਣੇ ਵੇਖਿਆ। ਦੋਨਾਂ ਦੇ ਪਰਿਵਾਰ ਵਾਲੇ ਖੜੇ ਸੀ, ਜੋ ਟੀਵੀ ਵਿੱਚ ਉਹਨਾਂ ਨੂੰ ਦੇਖ ਕੇ ਇੱਥੇ ਆਏ ਸੀ। ਇਸ ਭਿਆਨਕ ਹਾਦਸੇ ਨੇ ਸਾਰੀ ਕੜਵਾਹਟ ਮਿਟਾ ਦਿੱਤੀ ਸੀ। ਸਿਰ ਤੇ ਬੰਨੀ ਪੱਟੀ, ਦੋਨਾਂ ਹੱਥਾਂ ਤੇ ਸੜਨ ਨਾਲ ਹੋਏ ਜ਼ਖਮ, ਪੈਰ ਵਿੱਚ ਹੋਇਆ ਫ੍ਰੈਕਚਰ, ਇਹਨਾਂ ਸਭ ਦੇ ਬਾਵਜੂਦ ਰਸ਼ਮਨ ਨੇ ਉੱਠਣ ਦੀ ਕੋਸ਼ਿਸ਼ ਕੀਤੀ। ਬਸ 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 ਬੇਟਾ, ਛੇਤੀ ਠੀਕ ਹੋ ਕੇ ਘਰ ਆ ਜਾ, ਪ੍ਰਤਾਪ ਦੀ ਮੰਮੀ ਨੇ ਕਿਹਾ। ਦੋਨੋਂ ਖੁਸ਼ੀ ਨਾਲ ਫੁੱਲੇ ਨਹੀਂ ਸਮਾਏ। ਖੁਸ਼ੀਆਂ ਫਿਰ ਵਾਪਸ ਆ ਗਈਆਂ ਸੀ। ਹਾਂ, ਜ਼ਿੰਦਗੀ ਜਿੱਤ ਗਈ ਸੀ। ਸੋ ਕੁਝ ਰਿਸ਼ਤਿਆਂ ਨੂੰ ਤਾਂ ਪਰਮਾਤਮਾ ਆਪ ਹੱਥ ਦੇ ਕੇ ਬਚਾ ਲੈਂਦਾ। ਤੁਹਾਡਾ ਕੀ ਕਹਿਣਾ ਹੈ ਰਿਸ਼ਮਨ ਦੀ ਜ਼ਿੰਦਗੀ ਬਾਰੇ ਤੇ ਪ੍ਰਤਾਪ ਦੇ ਪਿਆਰ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਜੇਕਰ ਦਿਲ ਨੂੰ ਛੂਹਣ ਵਾਲੀ ਲੱਗੀ ਤਾਂ ਇੱਕ ਲਾਈਕ ਕਰਕੇ ਜ਼ਰੂਰ ਦੱਸਿਓ। ਦੋਸਤਾਂ ਨਾਲ ਵੀ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਉਹ ਵੀ ਸੁਣ ਸਕਣ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਵੋ। ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਸੁਣਨ ਲਈ ਬਹੁਤ ਬਹੁਤ ਧੰਨਵਾਦ।